ਹੇ ਗਰੋ ਸਾਹਿਬ ਜੀ ਧਨਸਰੀ ਮੱਲਲਾ ਕੀ ਜਾ ਕਰ ਦੂਜਾ ਚੌਪਦੇ ਇੱਕ ਓੰਕਾਰ ਸਤਿਗੁਰ ਪਰਸਾਦ ਦਿਖਾਏ ਆਪਣੇ ਸਤਗੁਰ ਕਉ ਸਦ ਬਲ ਜਾਈ ਬੁਲ ਕੇ ਪਾਤੇ ਹਰ ਮੰਦ ਵਸਾਈ ਇਹੋ ਤਨ ਅਖੁੱਟ ਨਾਨਕ ਟੈਨ ਨੂ ਜਾਏ ਪੁਰ ਸਤਗੁਰ ਦਿਆ ਦਿਖਾਏ ਆਪਣੇ ਸਤਗੁਰ ਕਾ ਸਦ ਬਲ ਜਾਈ ਬੋਲ ਕੇ ਪਾਤੇ ਹਰ ਮੰਨ ਵਸਾਈ ਸੇ ਤੁੰਵੰਤ ਹਰ ਨਾਮ ਲਿਲਾਏ ਘੁਰ ਪੁਰੇ ਦੇ ਪਾਤੇ ਵਸੈ ਮਨ ਆਏ ਰਹਾ ਆਉ ਗੋੜ ਕਾਟ ਹੁਣ ਵਿਚੈ ਸਮਾਏ ਪੂਰੇ ਗੁਰ ਕੈ ਸਹਿਜ ਸੁਭਾਏ ਪੂਰੇ ਗੁਰ ਕੀ ਸਾਜੀ ਬਾਣੀ ਤੁਕਮਨ ਅੰਤਰ ਸਹਿਜ ਸੁਆਣੀ ਇੱਕ ਅਚਲ ਜਦ ਦੇਖੋ ਪਾਈ ਧੁਬਦਾ ਮਾਰ ਹਰ ਮਨ ਦਾ ਵਸਾਈ ਨਾਮ ਅਮੋਲਕ ਨਾ ਪਾਇਆ ਜਾਏ ਗੁਰਪ੍ਰਸਾਦ ਹੁਸੈਨ ਸਭੁ ਮਹਿਮਸਾਏ ਪ੍ਰਭ ਏਕੋ ਸੋਏ ਗੁਰਮਤੀ ਕਟ ਪ੍ਰਗਟ ਹੋਏ ਸਜੇ ਜਿ ਪ੍ਰਭ ਜਾਣੁ ਪਛਾਨਿਆ ਨਾਨਕ ਨਾਮ ਮਿਲੇ ਮਨ ਮਾਨਿਆ ਤਬ ਮੈਂ ਬਸਿਆ ਤਬ ਇੱਕ ਦੋ ਸੋਏ ਗੁਰਮਤੀ ਕਟਪਲਗਤ ਹੋਏ ਸਹਜੇ ਜਿ ਪ੍ਰਭ ਜਾਣ ਪਛਾਨਿਆ ਨਾਨਕ ਨਾਮ ਮਿਲੇ ਮਨ ਮਾਨਿਆ ਵਾਹਿ ਤੁਜੀ ਪਾਖ ਖਲਸਾ Bye.